ਦੇਖੋ ਜੀ, ਮੈਂ ਤਾਂ ਲਗਾਤਾਰ ਸ਼ੁਰੂ ਤੋਂ ਇਹ ਕਹਿ ਰਿਹਾ ਵੀ ਇਹ ਹੁਣ ਸੁਖਬੀਰ ਨਾ ਦਲ ਰਿਹਾ, ਨਾ ਇਹ ਪਾਰਟੀ ਰਿਹਾ, ਇਹ ਸੁਖਬੀਰ ਗੈਂਗ ਬਣ ਗਿਆ।
ਜੀ ਜੀ।
ਦੂਜਾ, ਦਿੱਲੀ ਦੇ ਸਰਨਾ ਗੈਂਗ ਨਾਲ ਇਹਦੀ ਪੈ ਗਈ ਯਾਰੀ।
ਜੀ।
ਆਪਾਂ ਕਹਿੰਦੇ ਹੁੰਦੇ ਆ ਜੇ ਕੋਈ ਬੰਦਾ ਗਲਤ ਕਰਦਾ ਨਾ ਵੀ ਇੱਕ ਕਮਲੀ ਦੂਜੀ ਪੈ ਗਈ ਸਿਵਿਆਂ ਦੇ ਰਾਹ ਇਹ ਤਾਂ ਬਾਈ ਜੀ ਸਿਵਿਆਂ 'ਚ ਆਪਦੀ ਚਿਖਾ ਚਿਣ ਕੇ ਨਾ ਉਹਦੇ ਉੱਤੇ ਬੈਠੇ ਨੇ ਤੇ ਰੋਜ਼ ਨਵੀਆਂ ਲੱਕੜਾਂ ਨਾਲ ਨਾਲ ਲਵਾ ਰਹੇ ਨੇ ਵੀ ਤਾਂ ਕਿ ਕੱਚ ਨਾ ਰਹਿ ਜੇ ਕੋਈ।
ਜੀ, ਜੀ।
ਸੋ ਤਖਤਾਂ ਦੇ ਜਥੇਦਾਰਾਂ ਨੂੰ ਹਟਾਉਣਾ ਤੇ ਮੁੜ ਕੇ ਨਵਿਆਂ ਨੂੰ ਲਾਉਣਾ ਜਿਹੜੇ ਨਵੇਂ ਲਾਏ ਨੇ, ਚਲੋ ਕਿਉਂਕਿ ਉਹ ਅਹੁਦੇ ਤੇ ਨੇ, ਮੈਂ ਕੁਝ ਨਹੀਂ ਕਹਿਣਾ ਸਹੀ ਚਾਹੁੰਦਾ, ਪਰ ਬਾਈ ਜੀ ਉਹ ਕਿਸੇ ਦੀਆਂ ਲੱਤਾਂ 'ਚ ਭਾਰੇ ਹੈ ਨਹੀਂ
ਜੀ, ਜੀ ਜੀ।
ਸੋ ਇਸ ਕਰਕੇ ਹੁਣ ਪੰਥ ਆ ਜਿਹੜਾ, ਮਤਲਬ ਉਹਦੀਆਂ ਸਥਾਪਿਤ ਰਵਾਇਤਾਂ ਨੂੰ, ਸੰਕਲਪਾਂ ਨੂੰ ਪੈਰਾਂ ਹੇਠ ਰੋਲਣ ਲਈ ਸਰਨਾ ਤੇ ਸੁਖਬੀਰ ਦੀ ਜੋੜੀ ਪੂਰਾ ਜ਼ੋਰ ਲਾ ਰਹੀ ਹੈ।
ਜੀ, ਮਲਿਕ ਸਾਹਿਬ ਜੀ,
ਇਹ ਦੇਖੋ, ਹੁਣ ਤੱਕ ਜਿਹੜੇ ਬਾਦਲ ਨਾਲ ਬਹੁਤ ਬੰਦੇ ਸੀ, ਬੋਲੇ ਨਹੀਂ ਸੀ, ਪਰ ਅੰਦਰੋਂ ਭਰੇ ਪਏ ਸੀ ਉਹਨਾਂ ਨੂੰ ਲੱਗਦਾ ਸੀ ਸ਼ਾਇਦ ਗੱਲ ਕੋਈ ਠੀਕ ਆ ਜੇ, ਸ਼ਾਇਦ ਗੱਲ ਕੋਈ ਠੀਕ ਆ ਜੇ।
ਜੀ। ਜੀ।
ਜਦੋਂ ਇਹਨਾਂ ਨੇ ਸਿੱਧਾ ਅਕਾਲ ਤਖਤ ਨਾਲ ਮੱਥਾ ਲਾ ਲਿਆ
ਜੀ,
ਜਦੋਂ ਇਹ ਲਕੀਰ ਖਿੱਚੀ ਗਈ ਵੀ ਇੱਕ ਪਾਸੇ ਅਕਾਲ ਤਖਤ ਦਾ ਆਦੇਸ਼ ਤੇ ਉਹਦੇ ਹੁਕਮ, ਉਹਦਾ ਵਰਤਾਂਤ, ਦੂਜੇ ਪਾਸੇ ਸਰਨਾ ਤੇ ਸੁਖਬੀਰ ਇਹ ਲਕੀਰ ਇੰਨੀ ਗੂੜ੍ਹੀ ਹੋ ਗਈ ਕਿ ਲੋਕਾਂ ਨੂੰ ਜਾਂ ਜਿੰਨੇ, ਦੇਖੋ ਦੋ ਤਰ੍ਹਾਂ ਦੀਆਂ ਗੱਲਾਂ ਨੇ।
ਜੀ, ਜੀ,
ਇੱਕ ਤਾਂ ਤੁਹਾਡੇ ਮੇਰੇ ਵਰਗੇ ਬੰਦਾ ਨੇ ਜਿਨ੍ਹਾਂ ਨੇ ਕੋਈ ਚੋਣ ਨਹੀਂ ਲੜਨੀ, ਕੋਈ ਹੋਰ ਨਹੀਂ ਕਰਨੀ, ਉਹ ਧਰਮੀ ਬੰਦੇ ਨੇ, ਉਹਨਾਂ ਨੂੰ ਲੱਗਦਾ ਕੀ ਹੋ ਰਿਹਾ।
ਜੀ ਜੀ
ਇੱਕ ਉਹ ਬੰਦੇ ਨੇ ਜਿਹੜੇ ਸਿਆਸਤ ਸਰਗਰਮ ਨੇ, ਚਾਹੇ ਸ਼੍ਰੋਮਣੀ ਕਮੇਟੀ ਦੇ ਹੋਣ, ਚਾਹੇ ਐਮਐਲਏ ਦੇ ਹੋਣ, ਚਾਹੇ ਜ਼ਿਲ੍ਹਾ ਪ੍ਰੀਸ਼ਦਾਂ ਦੇ ਹੋਣ, ਉਹਨਾਂ ਨੂੰ ਦਿਖਣ ਲੱਗ ਗਿਆ ਵੀ ਸੁਖਬੀਰ ਬਾਦਲ ਨੇ ਸਾਡੇ ਭਵਿੱਖ ਦੇ ਮੂਹਰੇ ਕੰਧ ਕੱਢਤੀ
ਜੀ, ਜੀ, ਜੀ,
ਅਸੀਂ ਇਸ ਹਾਲਤ 'ਚ ਸਰਵਾਈਵ ਨਹੀਂ ਕਰ ਸਕਦੇ, ਜਿਉਂਦੇ ਰਹਿ ਨਹੀਂ ਸਕਦੇ। ਇਸ ਕਰਕੇ ਉਹਨਾਂ ਨੇ ਇਹਨਾਂ ਨਾਲੋਂ ਨਾਤਾ ਤੋੜਨ ਦਾ ਫੈਸਲਾ ਕਰ ਲਿਆ।
ਜੀ।
ਬਹੁਤਿਆਂ ਨੇ ਬਾਦਲ ਦਲ ਨਾਲੋਂ ਨਹੀਂ ਨਾਤਾ ਤੋੜਿਆ, ਤੋੜਿਆ ਕਈਆਂ ਨੇ, ਪਰ ਉਹਨਾਂ ਨੇ ਜੋ ਅੰਤਰਿਮ ਕਮੇਟੀ ਨੇ ਫੈਸਲਾ ਕੀਤਾ ਤਖਤਾਂ ਦੇ ਜਥੇਦਾਰਾਂ ਬਾਰੇ,
ਜੀ ਜੀ,
ਉਹਦੇ ਨਾਲੋਂ ਨਾਤਾ ਤੋੜਿਆ।
ਜੀ। ਮਲਿਕ ਸਾਹਿਬ, ਤੁਸੀਂ ਬੜਾ ਜ਼ੋਰ ਦੇ ਕੇ ਕਿਹਾ ਸਰਨਾ ਗਿਆ, ਸਰਨਾ ਉਹਨਾਂ ਦੀ ਕੀ ਭੂਮਿਕਾ ਦੇਖਦੇ ਹੋ ਕਿ ਅੰਦਰ ਖਾਤੇ ਕੋਈ ਐਸੀ ਗੱਲ ਹੈ ਜਿਹੜੀ ਸਰਨਾ ਹੁਣੀ ਡਿਕਟੇਟ ਡਿਕਟੇਟ ਕਰ ਰਹੇ ਹੋਣ?
ਅੰਦਰ ਖਾਤੇ ਨਹੀਂ, ਉਹ ਓਪਨਲੀ ਬੋਲ ਰਹੇ ਨੇ।
ਜੀ।
ਅੰਦਰ ਖਾਤੇ ਵਾਲੀ ਕੋਈ ਗੱਲ ਨਹੀਂ, ਕਿਉਂਕਿ ਜਿਹੜਾ ਬਾਦਲ ਗੈਂਗ ਆ ਇਹਦਾ ਸਾਰੇ ਮੁਲਕ ਚੋਂ ਫਾਤੀਆ ਪੜਿਆ ਜਾ ਰਿਹਾ ਕੋਈ ਇਹਨਾਂ ਦੇ ਨਾਲ ਖੜਨ ਨੂੰ ਤਿਆਰ ਨਹੀਂ, ਵਿਦੇਸ਼ਾਂ 'ਚ ਕੋਈ ਇਹਨਾਂ ਦੇ ਹੱਕ 'ਚ ਬੋਲਣ ਨੂੰ ਤਿਆਰ ਨਹੀਂ।
ਜੀ ਜੀ। ਬਿਲਕੁਲ।
ਜਿਹੜਾ ਸਰਨਾ ਉਹ ਇੱਕ ਸਮੇਂ ਦਿੱਲੀ ਦਾ ਪ੍ਰਧਾਨ ਰਿਹਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਰਿਹਾ ਜਦੋਂ ਟੌਹੜਾ ਸਾਹਿਬ ਨਾਲ ਸੀ, ਉਦੋਂ ਉਹਨੇ ਆਪਣੀ ਸਿਆਸਤ ਲਾਗੂ ਕੀਤੀ, ਉਹਨੇ ਕਾਂਗਰਸ ਨਾਲ ਸਾਂਝ ਪਾਈ, ਅਮਰਿੰਦਰ ਨਾਲ ਸਾਂਝ ਪਾਈ
ਜੀ, ਜੀ ਜੀ।
ਹੁਣ ਦਿੱਲੀ ਕਮੇਟੀ ਨੇ ਪਾ ਲਈ ਭਾਜਪਾ ਨਾਲ ਸਾਂਝ ਇਸ ਕਰਕੇ ਉਹਨੇ ਆਪਦੇ ਸਿਆਸੀ ਭਵਿੱਖ ਨੂੰ ਬਚਾਉਣ ਲਈ ਉਹਨੇ ਇੰਨੀਆਂ ਇੰਨੀਆਂ ਪੋਜੀਸ਼ਨਾਂ ਲੈਣ ਲੈਣ ਲੱਗ ਗਿਆ ਜਿਹੜੀਆਂ ਪੰਜਾਬ ਲਈ ਬੜੀਆਂ ਘਾਤਕ ਨੇ।
ਜੀ। ਬਿਲਕੁਲ।
ਹਾਲਾਂਕਿ ਜਦੋਂ ਸਰਨਾ ਉੱਭਰਿਆ, ਉਹਨੇ ਪੰਜਾਬ ਦੇ ਅਕਾਲੀ ਦਲ ਨਾਲੋਂ ਵੱਖਰੀਆਂ ਪੋਜੀਸ਼ਨਾਂ ਲਈਆਂ ਸੀ, ਤਾਂ ਉੱਭਰਿਆ ਸੀ ਉੱਥੇ।
ਜੀ। ਜੀ।
ਹੁਣ ਉਹਦੀ ਬੇੜੀ ਡੁੱਬੀ ਹੋਈ ਆ, ਇੱਥੇ ਸੁਖਬੀਰ ਦੀ ਡੁੱਬੀ ਹੋਈ ਆ, ਤੇ ਹੁਣ ਉਹ ਪੰਜਾਬ ਦੇ ਵਿੱਚ ਮਤਲਬ ਡੁੱਬ ਰਹੇ ਜਹਾਜ਼ ਦੇ ਨਾਲ ਖੜ ਗਿਆ ਪੂਰਾ।
ਜੀ।